ਗੱਲਾਂ ਕਰਦੇ ਮੈਂ ਕੰਨੀ ਸੁਣ ਕੇ ਆਈ ਵੇ, ਸੱਚ ਪੁੱਤੀਏ ਖਿਲਿਆ ਤੂੰ, ਸੱਚ ਪੁੱਤੀਏ ਖਿਲਿਆ ਤੂੰ ਬਾਗੋ ਪਾਉਂਦਾ, ਸੱਚ ਵੀ ਆਈਏ ਨਾ ਦਾ ਅੜੀਏ ਗੱਭਰੂ ਨੂੰ ਚਾਹੁੰਦਾ, ਬੁੱਢੀ ਬੁੱਢੇ ਨੂੰ ਲੱਤ ਵਿਚਾਰੇ ਜਿਹੜਾ ਗੱਲ ਸਿਆ ਤੂੰ ਨੀ ਕਦੀਆਂ ਮੈਂ ਲੈ ਕੇ ਜਾਣਾ, ਕਦੀਆਂ ਮੈਂ ਲੈ ਕੇ ਜਾਣਾ, ਉਹ ਤੋਂ ਚਾਹੁੰਦਾ।
ਉਹ ਬੋਲੀ ਜਾ।
ਸੱਚ ਵਿਆਹੀਏ ਨਾ ਅੜੀਏ ਗੱਭਰੂ ਨੂੰ ਚਾਹੁੰਦਾ।
ਕੰਪਿਊਟਰ ਵਾਂਗੂ ਤੁਰਿਆ ਚੱਲ ਤੂੰ।
ਨੀ ਅੱਖਾਂ ਨਾਲ ਗੱਲਾਂ ਕਰਦੀ ਨੀ ਲੱਗਦੀ ਆਈ ਵਰਗੀ, ਨੀ ਮੈਂ ਡਰਦੀ, ਨੀ ਮੈਂ ਡਰਦੀ ਛਿਨੀ ਬਾਰੀ ਲਾਵਾ।
ਬਦਲ ਦੇ।
ਜਣਾ ਖਣਾ ਨੀ ਜਣਾ ਖਣਾ ਜਣਾ ਖਣਾ ਮਾਰੇ ਸੀਟੀਆਂ, ਮੁੰਡੇ ਕਹਿੰਦੇ ਨੀ ਮੁੰਡੇ ਕਹਿੰਦਾ ਲੱਡੂ ਵੰਡਣ ਕਾਤੋਂ ਨਾਲ ਕੱਲ ਤੈਨੂੰ ਲੱਗਣਾ, ਨੀ ਮੁੰਡੇ ਕਹਿੰਦੇ, ਨੀ ਮੁੰਡੇ ਕਹਿੰਦੇ ਲੱਡੂ ਵੰਡਣੇ।
ਓਏ।
ਪਾਈ ਗੱਡੀ ਦੀ ਨਾ ਛੋਟੀ ਨੀ ਵੱਡੀ ਨੀ, ਖਾਦੀ ਖੁਦੀ ਪਾਰੀ ਦੁਆਤੀ, ਖਾਦੀ ਖੁਦੀ ਪਾਰੀ ਦੁਆਤੀ, ਗਾਲਿਆ ਖੁਦੇ ਡੇਰਾ, ਆਡੀ ਮਾਂ ਨੂੰ ਪੁੱਤ ਨਹੀਂ ਲੱਭਣਾ, ਤੇਰੀ ਯਾਰ ਪੱਥਰਾ।
ਆਈ ਸ਼ਾਬਾਸ਼।